ਅੱਜ ਦੇ ਮਹਿਮਾਨ ਸਾਡੇ ਨਾਲ ਹਰਜੀਤ ਸੰਘਾ ਜੀ ਜੁੜ ਚੁੱਕੇ ਨੇ। ਸੋ ਜਿਵੇਂ ਮੈਂ ਸਟੂਡੈਂਟ ਲਾਈਫ ਤੋਂ ਨਿਕਲਿਆ, ਉਹ ਵੀ ਸਟੂਡੈਂਟ ਲਾਈਫ ਤੋਂ ਨਿਕਲੇ ਨੇ। ਸਾਰੀਆਂ ਮੁਸ਼ਕਲਾਂ, ਮੈਡੀਕਲ ਮੁਸ਼ਕਲਾਂ ਜਾਂ ਹੋਰ A to Z ਕਹਿ ਲਈਏ ਮੁਸ਼ਕਲਾਂ ਦਾ ਸਾਹਮਣਾ ਉਹਨਾਂ ਨੇ ਵੀ ਕੀਤਾ ਜਿਵੇਂ ਮੈਂ ਕੀਤਾ। ਹਰਜੀਤ ਭਾਈ, ਸਵਾਗਤ ਹੈ ਜੀ, ਧੰਨਵਾਦ ਤੁਹਾਡਾ ਸਟੂਡੀਓ ਦੇ ਵਿੱਚ।
ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਟੀਵੀ ਤੇ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ।
ਜੀ ਹਰਜੀਤ ਭਾਈ, ਜੇ ਉਸ ਦਿਨ ਦੀ ਗੱਲ ਕਰੀਏ ਆਪਾਂ ਜਦੋਂ ਅਸੀਂ ਸਟੂਡੈਂਟ ਲਾਈਫ ਦੇ ਇੱਥੇ ਆਏ ਸੀ ਤੇ ਹੁਣ ਅੱਜ ਚਲੋ ਅਸੀਂ ਮੈਰਿਡ ਆ, ਅੱਗੋਂ ਬਾਲ ਬੱਚਿਆਂ ਵਾਲੇ ਵੀ ਆ, ਤੇ ਕਿਵੇਂ ਦਾ ਰਿਹਾ ਸਫ਼ਰ?
ਹਾਂਜੀ ਹਾਂਜੀ ਹਾਂਜੀ। ਸਫ਼ਰ ਬਹੁਤ ਵਧੀਆ ਰਿਹਾ ਜੀ, ਸਭ ਕੁਝ ਮਿੱਠਾ ਕੌੜਾ। ਮੈਨੂੰ ਲੱਗਦਾ ਹੈ ਕਿ ਇੱਕ ਇਮੀਗ੍ਰੈਂਟ ਜਿਹੜਾ ਜਦੋਂ ਕੋਈ ਕਿਤੇ ਵੀ ਜਾਂਦਾ ਹੈ, ਉਹਦੇ ਲਈ ਆਪਾਂ ਇੱਕ ਆਈਡਲ ਕੈਂਡੀਡੇਟ ਹੋਵਾਂਗੇ ਕਿ ਜਿਨ੍ਹਾਂ ਨੇ ਮੁੱਢ ਤੋਂ ਲੈ ਕੇ ਇਕੱਲੇ ਆ ਕੇ ਜਾਂ ਬਹੁਤ ਲੋਕ ਕਪਲ ਚ ਵੀ ਆਏ, ਪਰ ਉਹਨਾਂ ਨੇ ਬੜਾ ਹੀ ਇੱਕ ਪੰਜ ਸੱਤ ਸੌ ਡਾਲਰ, ਮੇਰੇ ਬਹੁਤੇ ਜਾਣੇ, ਚਲੋ ਥੋੜਾ ਜਿਹਾ ਲੱਕੀ ਸੀ ਕਿ ਮੈਨੂੰ ਥੋੜੇ ਜਿਹੇ ਵੱਧ ਪੈਸੇ ਮਿਲ ਗਏ ਸੀ, ਪਰ ਮੈਂ ਬਹੁਤ ਜਾਣੇ ਸੀਗੇ ਜਿਹੜੇ ਮੇਰੇ ਨਾਲ ਆਏ ਸੀ ਜਿਹੜੇ ਸਿਰਫ ਪੰਜ ਸੌ ਡਾਲਰ ਲੈ ਕੇ ਆਏ ਸੀ।
ਜੀ ਜੀ ਬਿਲਕੁਲ ਜੀ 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 ਜੀ
ਤੇ ਉੱਥੋਂ ਸਟਾਰਟ ਕਰਕੇ ਚਾਹੇ ਅੱਜ ਉਹ ਛੋਟੀਆਂ ਛੋਟੀਆਂ ਅਚੀਵਮੈਂਟ ਹੈ, ਪਰ ਉਹ ਇੱਕ ਖੁਸ਼ੀ ਤਾਂ ਦਿੰਦੀਆਂ ਜੀ, ਬਹੁਤ ਖੁਸ਼ੀ ਦਿੰਦੀਆਂ ਕਿ ਚਲੋ ਕੁਝ ਅਚੀਵ ਕਰ ਲਿਆ।
ਜੀ ਖੁਸ਼ੀ ਦਿੰਦੀ ਹੈ ਜੀ ਬਹੁਤ ਜੀ। ਜੇ ਸਟੂਡੈਂਟ ਲਾਈਫ ਦੀ ਗੱਲ ਕਰੀਏ ਤਾਂ ਅਸੀਂ ਬਹੁਤ ਸਾਰੇ ਕੰਮ ਜੁਆਇਨ ਵੀ ਕਰਦੇ ਹਾਂ, ਛੱਡਦੇ ਵੀ ਹਾਂ।
ਹਾਂਜੀ
ਕਦੀ ਅਸੀਂ ਜੇ ਕਹਿ ਲਈਏ ਤਾਂ ਅਸੀਂ ਕਿਚਨ ਹੈਂਡ ਵੀ ਕੀਤੇ ਨੇ,
ਹਾਂਜੀ
ਕਾਰਪੈਂਟਰੀ ਵੀ ਕੀਤੀ ਆ, ਸਾਨੂੰ ਅਸੀਂ ਕੈਫਿਆਂ 'ਚ ਵੀ ਲੱਗੇ ਆ ਜਾਂ ਹੋਰ ਵੱਖਰੇ ਵੱਖਰੇ ਤਰ੍ਹਾਂ ਦੇ ਕੰਮ ਕੀਤੇ ਆ ਸਟੂਡੈਂਟ ਲਾਈਫ ਦੇ ਵਿੱਚ।
ਹਾਂਜੀ
ਫਿਰ ਉਸ ਤੋਂ ਬਾਅਦ 'ਚ ਅਸੀਂ ਸ਼ੁਰੂਆਤ ਅੱਗੇ ਵੀਜ਼ੇ ਦੇ ਅਕੋਰਡਿੰਗ ਅਸੀਂ ਚੱਲਦੇ ਹਾਂ। ਲਗਭਗ ਸਾਡਾ ਸੱਤ ਤੋਂ ਦਸ ਸਾਲ ਦਾ ਸਫ਼ਰ ਰਹਿੰਦਾ।
ਹਾਂਜੀ
ਉਸ ਵਿੱਚ ਦਰਮਿਆਨ ਸਾਡੀ ਮੈਰਿਜ ਵੀ ਹੁੰਦੀ ਆ, ਇੱਥੇ ਅਸੀਂ ਆਉਂਦੇ ਹਾਂ, ਆਪਣੀ ਪਾਰਟਨਰ ਨਾਲ ਆਉਂਦੇ ਹਾਂ ਤੇ ਸਾਨੂੰ ਕੁਛ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ।
ਹਾਂਜੀ ਹਾਂਜੀ ਬਿਲਕੁਲ ਜੀ।
ਜੇ ਅਸੀਂ ਅੱਜ ਮੁਸ਼ਕਲਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਡੀ ਮੁਸ਼ਕਲ ਹੈ ਮੈਡੀਕਲ।
ਹਾਂਜੀ ਬਹੁਤ।
ਜੇ ਆਪਾਂ ਮੈਡੀਕਲ ਵਿੱਚ ਜੇ ਸਾਡੇ ਸਾਨੂੰ ਜਾਂ ਸਾਡੇ ਪਾਰਟਨਰ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਸਾਨੂੰ ਅਸੀਂ ਉਸ ਚੀਜ਼ ਨੂੰ ਅਸੀਂ ਅਵੇਅਰ ਕਰਨਾ ਵਾ ਕਿ ਜਿਹੜੇ ਸਾਡੇ ਆਉਣ ਵਾਲੇ ਕਪਲਸ ਨੇ ਜਾਂ ਉਹ ਸਿੰਗਲ ਨੇ, ਉਹ ਕਿਵੇਂ ਉਸ ਤਰੀਕੇ ਤੋਂ ਚੀਜ਼ ਤੋਂ ਬਚਣ, ਮੈਡੀਕਲ ਕੰਡੀਸ਼ਨ ਤੋਂ ਕਿਵੇਂ ਬਚਣਾ ਚਾਹੀਦਾ ਉਹਨਾਂ ਨੂੰ।
ਹਾਂਜੀ ਹਾਂਜੀ। ਇੱਕ ਤਾਂ ਗੱਲ ਹੈਗੀ ਜਿਹੜੇ ਸਟੂਡੈਂਟ ਵੀਜ਼ੇ ਤੇ ਹੁੰਦੇ ਆ ਨਾ, ਮੈਨੂੰ ਲੱਗਦਾ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਕਿ ਸ਼ਾਇਦ ਸਟੂਡੈਂਟ ਵੀਜ਼ੇ ਵਾਲਿਆਂ ਨੂੰ ਸਭ ਤੋਂ ਜ਼ਿਆਦਾ ਕਵਰ ਹੁੰਦਾ ਉਹ, ਤੇ ਸ਼ਾਇਦ ਉਹ ਸਸਤੇ ਵੀ ਹੁੰਦੇ ਆ।
ਬਿਲਕੁਲ ਸਸਤੇ ਹੁੰਦੇ ਆ, ਬਿਲਕੁਲ
ਫਿਰ ਜਿਵੇਂ ਜਿਵੇਂ ਤੁਸੀਂ ਵੀਜ਼ਿਆਂ 'ਚ ਅੱਗੇ ਜਾਈ ਜਾਂਦੇ ਹੋ, ਥੋੜਾ ਵਰਕ ਵੀਜ਼ਾ ਆ ਗਿਆ, ਫਿਰ ਅੱਗੇ ਕੋਈ ਵੀ ਆ ਗਿਆ ਵੀਜ਼ਾ ਨਾ, ਕੋਈ ਸਪਾਂਸਰ ਵੀਜ਼ਾ ਆ ਗਿਆ, ਥੋੜੇ ਜਿਹੇ ਤੁਹਾਡੇ ਮਹਿੰਗੇ ਹੋ ਜਾਂਦੇ insurance.
ਜੀ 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 ਮੈਡੀਕਲ ਮੈਡੀਕਲ insurance
ਤੇ ਜੇ ਮੈਂ ਉਹਨੂੰ ਰੀਕਾਲ ਕਰ ਸਕਾਂ, ਸ਼ਾਇਦ ਉਹਨੂੰ ਕਹਿੰਦੇ ਆ ਅੱਠ ਕੰਡੀਸ਼ਨ ਅੱਠ ਪੰਜ ਜ਼ੀਰੋ ਇੱਕ।
ਅੱਠ ਪੰਜ ਇਹ
ਹਾਂਜੀ, ਤੇ ਉਹ ਬੜੀ ਜ਼ਰੂਰੀ ਹੁੰਦੀ ਹੈ ਕਿ insurance ਸਾਨੂੰ ਇੱਥੇ ਹੋਰ ਵੀ ਬਹੁਤ ਮਿਲ ਜਾਂਦੇ ਆ, ਪਰ ਜਿਹੜੇ ਕੰਡੀਸ਼ਨ ਅੱਠ ਪੰਜ ਜ਼ੀਰੋ ਇੱਕ ਨੂੰ ਕਵਰ ਕਰਦੇ ਆ ਉਹ ਬੜੇ ਥੋੜੇ ਜਿਹੇ ਹੁੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਤੇ ਕਦੇ-ਕਦੇ ਸਟੂਡੈਂਟ ਉਹਦੇ ਤੋਂ ਵੀ ਧੋਖਾ ਖਾ ਜਾਂਦੇ ਆ ਕਿ ਆਨਲਾਈਨ ਖੁਦ ਹੀ ਦੇਖਿਆ ਤੇ ਲੱਭਿਆ ਕਿ ਚਲੋ ਮੈਨੂੰ ਆਹ ਸਸਤਾ ਮਿਲਦਾ ਪਿਆ, ਉਹ ਮੌਕੇ ਤੇ ਮਿਲ ਤਾਂ ਜਾਂਦਾ, ਪਰ ਫਿਰ ਉਹ ਜਦੋਂ ਉਹਨੂੰ ਕਲੇਮ ਕਰਨ ਲਈ ਜਾਂਦੇ ਆ ਤੇ ਉਦੋਂ ਉਹਨਾਂ ਦੇ ਰਿਜੈਕਟ ਹੋ ਜਾਂਦੇ ਆ ਜੀ।
ਬਿਲਕੁਲ ਹਾਂਜੀ ਬਿਲਕੁਲ। ਹਾਂਜੀ। ਜੀ, ਬਿਲਕੁਲ। ਕੁਝ ਚੀਜ਼ਾਂ ਉਹਨਾਂ ਦੀਆਂ ਕਵਰ ਨਹੀਂ ਹੁੰਦੀਆਂ, ਜਿਸ ਕਰਕੇ ਉਹਨਾਂ ਨੂੰ ਪੱਲਿਓਂ ਜਾਂ ਕਈ ਵਾਰੀ ਆਪਣੇ ਸੱਜਣਾ ਮਿੱਤਰਾਂ ਤੋਂ ਉਧਾਰੇ ਵੀ ਪੈਸੇ ਫੜਨੇ ਪੈਂਦੇ ਆ।
ਹਾਂਜੀ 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 ਹਾਂਜੀ
ਸੋ ਉਹਨਾਂ ਨੂੰ ਜੇ ਕਹੀਏ ਮੈਡੀਕਲ ਦੇ ਨਾਲ ਨਾਲ ਉਹਨਾਂ ਦੀ Financial ਵੀ ਉਹਨਾਂ ਦੀ ਖਰਾਬ ਹੁੰਦੀ ਜਾਂਦੀ ਹੈ, ਸਥਿਤੀ ਖਰਾਬ ਹੁੰਦੀ ਜਾਂਦੀ ਆ।
ਹਾਂਜੀ
ਸੋ ਮੈਂ ਜੇ ਮੈਡੀਕਲ ਦੀ ਗੱਲ ਕਰਾਂ, ਆਪਣੇ insurance ਜਿਹੜੀ ਆ ਸਾਰੀ ਕੁਝ ਜਾਂਚ ਪਰਖ ਕੇ ਹੀ ਕਰਾਓ ਤੇ ਖੁਦ ਆਪਣੇ ਬਿਹਾਫ ਤੇ ਨਾ ਕਰੋ।
ਹਾਂਜੀ ਹਾਂਜੀ ਉਹਦੇ 'ਚ ਮੈਨੂੰ ਲੱਗਦਾ ਪੁੱਛ ਲੈਣਾ ਹੀ ਚੰਗਾ ਹੁੰਦਾ, ਕੋਈ ਐਕਸਪਰਟ ਹੁੰਦਾ ਜਿਹੜਾ ਕੋਈ ਤੁਹਾਡਾ ਏਜੰਟ ਹੈਗਾ, ਕੋਈ ਮਾਈਗ੍ਰੇਸ਼ਨ ਏਜੰਟ ਆ, ਕੋਈ ਲਾਇਰ ਹੈਗਾ।
ਤੇ ਹਾਂਜੀ, ਬਿਲਕੁਲ ਬਿਲਕੁਲ
ਤੇ ਉਹਦੇ 'ਚ ਨਾ ਇੱਕ ਜਿਹੜੀ ਸ਼ਾਇਦ ਆਪਾਂ ਪਹਿਲਾਂ ਆਫ the camera we discuss ਕਰਦੇ ਪਏ ਸੀ, ਉਹ ਗੱਲ ਹੈਗੀ ਹੈ ਕਿ ਜਦੋਂ ਇੱਕ ਬੰਦਾ ਪਹਿਲਾਂ ਇਕੱਲਾ ਇੱਥੇ ਆਉਂਦਾ ਤੇ ਫਿਰ ਜਦੋਂ ਉਹਨੇ ਆਪਦੇ ਪਾਰਟਨਰ ਨੂੰ ਐਡ ਕਰਨਾ ਹੁੰਦਾ ਤੇ ਉਹ insurance ਲੱਭਣ ਲੱਗਦੇ ਆ ਕਿ ਯਾਰ ਮੈਂ ਪਹਿਲਾਂ ਇਕੱਲੇ ਬੰਦੇ ਨੇ ਕੀਤਾ ਸੀ, ਮੇਰਾ ਕੋਈ ਸਪੋਜ਼ ਕਿ ਇੱਕ ਹਜ਼ਾਰ ਡਾਲਰ ਲੱਗਾ, ਤੇ ਫਿਰ ਉਸ ਤੋਂ ਬਾਅਦ ਜਦੋਂ ਉਹਨੇ ਪਾਰਟਨਰ ਐਡ ਕਰਨਾ ਹੁੰਦਾ ਜਾਂ ਨਾਲ ਬੱਚਾ ਵੀ ਹੁੰਦਾ ਜਿਹੜੇ ਇੰਡੀਆ ਤੋਂ ਆ ਰਹੇ ਹੁੰਦੇ ਆ ਜਾਂ ਇੱਥੋਂ ਹੀ ਵਿਆਹ ਕਰਾਇਆ ਹੁੰਦਾ, ਤੇ ਉਹ ਫਿਰ ਇੱਕਦਮ ਹੋ ਜਾਂਦਾ ਛੇ ਸੱਤ ਹਜ਼ਾਰ ਡਾਲਰ, ਤੇ ਬੰਦੇ ਨੂੰ ਬੜਾ ਵੱਡਾ ਚੇਂਜ ਲੱਗਦਾ।
ਬਿਲਕੁਲ। ਹੂੰ ਜੀ। ਹੂੰ ਬਿਲਕੁਲ
ਤੇ ਫਿਰ ਉਹਨੂੰ ਕਈ ਵਾਰ ਕੋਈ ਨਾ ਕੋਈ ਕਹਿ ਦਿੰਦਾ ਕਿ ਯਾਰ ਮੈਂ ਤਾਂ ਅਲੱਗ-ਅਲੱਗ ਹੀ ਰੱਖਿਆ, ਮੇਰੇ ਪਾਰਟਨਰ ਦਾ ਜਿਹੜਾ ਸੀ ਉਹ ਪਹਿਲਾਂ ਇੱਥੇ ਸੀ, ਉਹਦੇ ਕੋਲ ਆਪਦਾ insurance ਸੀਗਾ, ਉਸ ਤੋਂ ਬਾਅਦ ਮੈਂ ਆਪਦਾ ਖਰੀਦ ਲਿਆ, ਪਰ ਸਾਨੂੰ ਦੋਨਾਂ ਨੂੰ ਇੱਕ ਇੱਕ ਹਜ਼ਾਰ ਡਾਲਰ ਹੀ ਦੇਣਾ ਪਿਆ ਤੇ ਉਹਦੇ ਚੋਂ ਸਾਡਾ ਚਾਰ ਹਜ਼ਾਰ ਡਾਲਰ ਬਚ ਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਡੈਫੀਨੇਟਲੀ ਉਹ ਤੁਹਾਡੀ ਸ਼ਾਇਦ ਵੀਜ਼ਾ ਕੰਡੀਸ਼ਨ ਤਾਂ ਪੂਰੀ ਕਰ ਦੇਵੇ, ਪਰ ਉਹ ਤੁਹਾਡੀ ਮੈਡੀਕਲ condition ਨੂੰ ਨਹੀਂ ਪੂਰੀ ਕਰਦਾ।
ਜੀ। ਮੈਡੀਕਲ condition ਜੀ
ਉਹ ਕਿਉਂਕਿ ਬੀਇੰਗ ਮੈਂ ਮੇਰੀ ਜਿਹੜੀ ਇੱਕ ਜੌਬ ਹੈਗੀ ਉਹ ਟ੍ਰੇਨਰ ਦੀ ਵੀ ਆ ਜਾਂ ਟੀਚਰ ਦੀ ਕਹਿ ਲਓ, ਤੇ ਮੇਰੇ ਕੋਲ ਇਦਾਂ ਕਈ ਵਾਰ ਸਟੂਡੈਂਟ ਆਉਂਦੇ ਆ ਜਿਨ੍ਹਾਂ ਦੇ ਮੋਸਟਲੀ ਉਹ ਪ੍ਰੈਗਨੈਂਸੀ ਦੇ ਵਿੱਚ ਰਿਜੈਕਟ ਹੋਏ ਹੁੰਦੇ ਆ ਬੱਚਿਆਂ ਦੇ, ਕਿ ਉਹ ਲੈ ਲੈਂਦੇ ਆ, ਹਸਪੀਟਲ ਚਲੇ ਜਾਂਦੇ ਆ, ਹਸਪੀਟਲ ਪਹਿਲਾਂ ਐਕਸੈਪਟ ਵੀ ਕਰ ਲੈਂਦਾ, ਪਰ ਉਹ ਜਦੋਂ ਹਸਪੀਟਲ ਅੱਗੇ ਕਲੇਮ ਪਾਉਂਦਾ ਉਹਨਾਂ ਦਾ ਰਿਜੈਕਟ ਹੋ ਜਾਂਦਾ।
ਜੀ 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 ਹਾਂਜੀ।
ਤੇ ਫਿਰ ਉਹ ਮੈਨੂੰ ਲੱਗਦਾ ਅਰਾਊਂਡ ਵੀਹ ਹਜ਼ਾਰ ਦੇ ਕਰੀਬ, ਕੁਛ ਪਤਾ ਨਹੀਂ ਸਤਾਰਾਂ ਤੋਂ ਵੀਹ ਹਜ਼ਾਰ ਦੇ ਕਰੀਬ ਫਿਰ ਬੱਚਿਆਂ ਨੂੰ ਕੋਲੋਂ ਦੇਣਾ ਪੈਂਦਾ।
ਅੱਛਾ, ਬਿਲਕੁਲ ਬਿਲਕੁਲ, ਤੇ ਉਹ ਬਹੁਤ ਵੱਡੀ ਅਮਾਉਂਟ ਹੈ ਜੀ।
ਹਾਂਜੀ ਹਾਂਜੀ, ਬਹੁਤ ਵੱਡੀ ਅਮਾਉਂਟ ਹੈ ਜੀ।
ਸੋ ਮੈਂ ਇਹੀ ਚਾਹੁੰਦਾ ਵਾਂ ਕਿ ਜੇ ਤੁਸੀਂ Financial condition ਆਪਣੀ ਸਹੀ ਰੱਖਣਾ ਚਾਹੁੰਦੇ ਹੋ ਤੇ ਆਪਣੀ insurance, ਆਪਣੇ ਕਪਲ ਦੀ insurance ਉਹ ਜ਼ਰੂਰ ਪਤਾ ਕਰੋ ਕਿ ਸਾਡਾ ਹਰ ਚੀਜ਼ ਕਵਰ ਹੈ ਜਾਂ ਨਹੀਂ ਕਵਰ ਹੈ। ਸੋ ਮਿਹਰਬਾਨੀ ਤੁਹਾਡੀ ਬਹੁਤ ਬਹੁਤ। ਤੇ ਹਰਜੀਤ ਜੀ, ਜੇ ਅੱਗੋਂ ਅੱਜ ਗੱਲ ਕਰੀਏ, ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਹੋਈ ਆ, ਸੋ ਕਿਵੇਂ ਦੇਖਦੇ ਹੋ ਕਿ ਸ਼ੁਰੂਆਤ ਨੂੰ, ਅੱਜ ਦੀ ਸ਼ੁਰੂਆਤ, ਅੱਜ ਦੇ ਦਿਨ ਦੀ ਸ਼ੁਰੂਆਤ ਤੋਂ ਅੱਗੇ ਤਿੰਨ ਸੌ ਚੌਂਹਠ ਦਿਨ ਕਿਵੇਂ ਤੁਸੀਂ ਕਿਹੜੇ ਰੈਜ਼ੋਲੂਸ਼ਨ ਨਾਲ ਤੁਸੀਂ ਸ਼ੁਰੂ ਕੀਤਾ ਅੱਜ ਦਿਨ?
ਅੱਗੇ ਮੈਨੂੰ ਲੱਗਦਾ ਨਾ ਇੱਕ ਰੈਜ਼ੋਲੂਸ਼ਨ ਤੋਂ ਪਹਿਲਾਂ ਮੈਨੂੰ ਇੱਕ ਗੱਲ ਹੋਰ ਵਿੱਚ ਦੀ ਯਾਦ ਆ ਗਈ insurance ਤੋਂ, ਕਿ ਆਪਾਂ ਸਿਰਫ ਮੈਡੀਕਲ insurance ਦੀ ਗੱਲ ਕਰਦੇ ਪਏ ਸੀ, ਕੁਝ ਲੋਕ ਗੱਡੀਆਂ ਦੇ, ਨਵਾਂ ਬੰਦਾ ਆਇਆ ਨਾ ਇੱਥੇ, ਉਹ ਗੱਡੀਆਂ ਦੇ insurance ਵੀ ਨਹੀਂ ਕਰਾਉਂਦੇ।
ਜੀ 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 ਜੀ। ਅੱਛਾ, ਠੀਕ ਹੈ।
ਹਾਂਜੀ, ਚਲੋ ਬਹੁਤ ਬੰਦੇ ਹੁੰਦੇ ਆ ਜਿਹੜੇ ਆ ਕੇ ਉਹ ਥਰਡ ਪਾਰਟੀਆਂ ਲੈ ਲੈਂਦੇ ਆ ਕਿ ਚਲੋ ਅੱਗੇ ਦੇ ਅੱਗੇ ਮਿਲ ਜਾਂਦੇ ਆ।
ਬਿਲਕੁਲ। ਹਾਂਜੀ
ਕਈ ਬੰਦੇ ਹੁੰਦੇ ਆ ਕਿ ਨਹੀਂ ਨਹੀਂ ਮੈਂ ਤਾਂ ਵਧੀਆ ਗੱਡੀ ਚਲਾਉਣਾ, ਮੈਨੂੰ ਤਾਂ ਕੋਈ ਐਡਾ ਹੈ ਨਹੀਂ ਚੱਕਰ, ਪਹਿਲਾਂ ਇੰਡੀਆ ਵੀ ਨਹੀਂ ਕਿਤੇ ਵੱਜੀ ਹਨਾ, ਤੇ ਸਡਨਲੀ ਜਦੋਂ ਇੱਥੇ ਕੋਈ ਐਕਸੀਡੈਂਟ ਹੋ ਜਾਂਦਾ ਤੇ ਫਿਰ ਸਾਹਮਣੇ ਵਾਲਾ ਜੇ ਤੁਹਾਨੂੰ ਜਮਾਂ ਹੀ ਕ੍ਰੇਜ਼ੀ ਮਿਲ ਜੇ।
ਜੀ। ਬਿਲਕੁਲ।
ਮੈਂ ਇੱਕ ਬੰਦੇ ਨੂੰ ਪਰਸਨਲੀ ਜਾਣਦਾ, ਉਹਨਾਂ ਨੂੰ ਪੰਤਾਲੀ ਹਜ਼ਾਰ ਡਾਲਰ ਦਾ ਫਾਈਨ ਹੋਇਆ ਸੀਗਾ।
ਜੀ। ਮੈਂ ਵੀ ਸੇਮ ਸੇਮ ਤੁਹਾਡੇ ਵਾਲੀ ਗੱਲ ਮੇਰੇ ਇੱਕ ਫਰੈਂਡ ਨਾਲ ਵੀ ਬੀਤੀ ਹੈ ਜੀ ਇਸੇ insurance ਤੇ।
ਤੇ ਉਹਨਾਂ ਨੇ ਹਾਂਜੀ
ਉਹ ਚਾਹੁੰਦਾ, ਉਹਨੇ ਥਰਡ ਪਾਰਟੀ insurance ਕਰਾਈ ਹੋਈ ਸੀ।
ਹਾਂਜੀ
ਜਦੋਂ ਉਹਦੀ ਗ- ਗੱਡੀ ਕਿਸੇ ਦੂਜੇ ਬੰਦੇ ਨਾਲ ਹਿੱਟ ਹੋਈ ਤੇ ਉਹਨੂੰ ਪੈਂਤੀ ਹਜ਼ਾਰ ਡਾਲਰ ਦਾ ਫਾਈਨ ਉਹਦੇ insurance ਨੇ ਉਹਨੂੰ ਕਲੇਮ ਕਰਨ ਲਈ ਭੇਜਿਆ।
ਹਾਂਜੀ ਸ਼ੁਕਰ ਕਰੋ ਜਿਹੜੇ ਮੇਰੇ ਦੋਸਤ ਸੀ, ਉਹਨਾਂ ਦਾ ਉਹਨਾਂ ਨੂੰ ਲਾਇਰ ਵੀ ਚੰਗਾ ਮਿਲ ਗਿਆ ਤੇ ਜੱਜ ਵੀ ਸਾਹਮਣੇ ਚੰਗਾ ਮਿਲ ਗਿਆ, ਤੇ ਉਹਨਾਂ ਨੇ ਬਸ ਉਹਦੇ ਤਰਸ ਦੇ ਆਧਾਰ ਤੇ ਕਹਿ ਲਓ ਕਿ ਵੇਵ ਕਰਤਾ।
ਅੱਛਾ ਜੀ। ਜੀ ਜੇ ਮੈਂ ਉਹੀ ਚਾਹੁੰਦਾ ਕਿ ਜਿਹੜਾ ਸਟੂਡੈਂਟ ਦੇ ਲਾਈਫ ਦੇ ਵਿੱਚ ਚਾਹੇ ਉਹ ਆਪਣੀ ਪਰਸਨਲ insurance ਹੋਵੇ ਜਾਂ ਕਾਰ ਦੀ insurance ਹੋਵੇ, ਜ਼ਰੂਰ ਕਰਾ ਕੇ ਰੱਖੋ ਹਰ ਚੀਜ਼ ਦੀ insurance, ਵੀ ਇੰਡੀਆ ਵਾਲਾ ਜਾਂ ਕੋਈ ਹੋਰ ਏਸ਼ੀਅਨ ਕੰਟਰੀ ਵਾਲਾ ਹਿਸਾਬ ਨਾ ਕੀਤਾ ਜਾਵੇ ਕਿ ਕੋਈ ਗੱਲ ਨਹੀਂ, ਚੱਲਦਾ ਤਾਂ ਚੱਲੀ ਜਾਣ ਦੋ, ਉਹ ਵਾਲਾ ਕੰਮ ਨਾ ਹੋਵੇ।
ਤੇ ਹਾਂਜੀ, ਚਾਹੇ ਘਰ ਦੀ insurance ਹੋਵੇ, ਹਰ ਚੀਜ਼ ਆਪਦੀ ਪੂਰੀ ਰੱਖੋ। ਹਾਂਜੀ ਹਾਂ ਹਾਂਜੀ।
ਸੋ ਹਰਜੀਤ ਵੀਰ ਜੀ, ਕੋਈ ਹੋਰ ਨਵੀਂ, ਕੋਈ ਪੁਰਾਣੀ, ਮਿੱਠੀ, ਕੋਈ ਕੌੜੀ ਯਾਦ ਤੁਸੀਂ ਸਾਂਝੀ ਕਰਨਾ ਚਾਹੋ?
ਆ ਹੋਰ ਤਾਂ ਜੀ ਇੱਥੇ ਮੈਨੂੰ ਲੱਗਦਾ ਮਿਕਸ ਆਫ ਐਵਰੀਥਿੰਗ ਹੀ ਹੁੰਦਾ ਕਿ ਜਿੱਦਾਂ ਦੋ
ਜੀ ਜੀ ਜੇ ਕੋਈ ਪੋਲਿਟਿਕਸ ਦੀ ਗੱਲ ਕਰੀਏ ਤਾਂ?
ਪੋਲਿਟਿਕਸ ਤਾਂ ਵਾਕਈ ਮੈਨੂੰ ਲੱਗਦਾ ਗੱਲ ਕਰਨ ਵਾਲੀ ਹੀ ਹੈਗੀ ਆ ਕਿ ਹਰ ਪਾਸੇ ਤੁਸੀਂ ਕਿਸੇ ਵੀ ਕੰਟਰੀ ਜਾਵੜੋ, ਕੋਈ ਵੈਸਟਰਨ ਕੰਟਰੀ ਆ, ਕੋਈ ਏਸ਼ੀਅਨ ਕੰਟਰੀ ਆ, ਕਿਸੇ ਪਾਸੇ ਜਾਵੇ, ਇਹ ਜਿਹੜੀ ਪੋਲਿਟਿਕਸ ਦੀ ਆ ਹਲਚਲ ਉਹ ਜ਼ਿਆਦਾ ਹੀ ਚੱਲਦੀ ਪਈ ਹੈ।
ਜੀ ਜੀ
ਜਿਵੇਂ ਆਪਾਂ ਕਹਿੰਦੇ ਸੀ ਕਿ ਰਾਈਟ ਵਿੰਗ ਬੜਾ ਅੱਗੇ ਨੂੰ ਜਾ ਰਿਹਾ, ਉਹਦੇ 'ਚ ਕਈ ਚੀਜ਼ਾਂ ਹੋਰ ਰੋਲ ਪਲੇ ਕਰ ਰਹੀਆਂ, ਜਿਵੇਂ ਜਿਹੜਾ ਕਿ ਸੋਸ਼ਲ ਮੀਡੀਆ ਆਪਾਂ ਕਹਿ ਸਕਦੇ ਹਾਂ ਉਹਦੇ ਵਿੱਚ, ਤੇ ਉਹਨੇ ਮੈਨੂੰ ਲੱਗਦਾ ਚੰਗੀ ਹਲਚਲ ਪਾ ਕੇ ਰੱਖੀ ਹੋਈ ਆ।
ਜੀ ਜੀ ਪਲੀਜ਼।
ਦੂਜੀ ਗੱਲ ਵਾਰਸ, ਆਪਾਂ ਦੋ ਦੋ ਕੁ ਵਾਰਸ ਨੂੰ ਤਾਂ ਆਪਾਂ ਜਿਹੜਾ ਮੇਨਲੀ ਜਾਣਦੇ ਆ, ਤੇ ਉਸ ਤੋਂ ਬਿਨਾਂ ਵੀ ਜਿਹੜੇ ਕਈ ਕੰਟਰੀਜ਼ ਹੈਗੀਆਂ, ਜਿਹੜੀਆਂ ਅਰਬ ਕੰਟਰੀਜ਼ ਹੈਗੀਆਂ, ਉਹਨਾਂ ਦੇ ਵਿੱਚ ਜਿਹੜੀਆਂ ਜਿਨ੍ਹਾਂ ਦੀ ਗੱਲ ਹੀ ਨਹੀਂ ਹੁੰਦੀ ਕਿ ਕਿਸੇ ਦੇ ਸਿਵਲ ਵਾਰ ਚੱਲਦੀ ਪਈ ਆ, ਬੰਗਲਾਦੇਸ਼ ਉਹ 'ਚ ਵੀ ਆਲਮੋਸਟ ਸਿਵਲ ਵਾਰ ਹੈਗੀ ਆ, ਤੇ ਹੋਰ ਇਹਦੇ ਨਾਲ ਅਫਰੀਕਾ ਦੇ ਵਿੱਚ ਵੀ ਕਈ ਕੰਟਰੀਜ਼ ਹੈਗੇ ਆ, ਤੇ ਮੈਨੂੰ ਲੱਗਦਾ ਕਿ ਉਹ ਉਹ ਹਾਂਜੀ
ਵਾਰਸ, ਜੀ ਜੀ ਬਿਲਕੁਲ ਬਿਲਕੁਲ ਸਿਵਲ ਵਾਰ ਹੈਗੀ ਆ। ਹੁਣ ਜੇ ਜੀ ਇਹਦੇ ਤੇ ਬੈਟਰ ਗੱਲ ਹੋਏਗੀ ਜੀ। ਅਹ ਜਿਵੇਂ ਹੁਣ ਰੀਸੈਂਟਲੀ ਪਾਕਿਸਤਾਨ ਦੇ ਅਫਗਾਨਿਸਤਾਨ ਦਾ ਵਾਰ ਚੱਲ ਰਹੀ ਆ, ਜਾਂ ਲਾਸਟ ਅਜੇ ਤੱਕ ਰਸ਼ੀਆ ਦੀ ਵਾਰ ਚੱਲਦੀ ਪਈ ਆ ਉਹਦੇ ਨਾਲ ਇਜ਼ਰਾਈਲ ਨਾਲ, ਸੌਰੀ ਮੈਨੂੰ ਨਾਮ ਸਕਿਪ ਹੋ ਰਿਹਾ, ਇਜ਼ਰਾਈਲ ਨਹੀਂ,
ਹਾਂਜੀ ਹਾਂਜੀ। ਪਹਿਲ ਨਹੀਂ, ਪੈਲਸਟਾਈਨ ਐਂਡ ਇਜ਼ਰਾਈਲ ਦੀ, ਹਾਂਜੀ, ਪੈਲਸਟਾਈਨ ਐਂਡ ਇਜ਼ਰਾਈਲ ਦੀ, ਹਾਂਜੀ।
ਪੈਲਸਤੀਨ ਪੈਲਸਤੀਨ, ਹਾਂਜੀ ਹਾਂਜੀ, ਮੈਂ ਸੌਰੀ ਟੂ ਫੰਬਲ, ਪੈਲਸਤੀਨੀਅਨਸ ਤੇ ਉਹਦੀਆਂ ਰਸ਼ੀਅਨ ਦੀ ਲਾਈ ਵਾਰ ਚੱਲ ਰਹੀ ਹੈ ਜੀ।
ਨਹੀਂ, ਇਜ਼ਰਾਈਲ ਐਂਡ ਪੈਲਸਟਾਈਨ ਤੁਸੀਂ ਮਿਕਸ ਕਰ ਰਹੇ ਹੋ।
ਇਜ਼ਰਾਈਲ ਮੈਨੂੰ ਮਿਕਸ ਹੋ ਰਿਹਾ, ਮਤਲਬ ਹਰ ਕੰਟਰੀ ਦੇ ਵਿੱਚ ਵਾਰ ਚੱਲ ਰਹੀਆਂ ਨਾ ਵੀ।
ਹਾਂਜੀ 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 ਹਾਂਜੀ
ਸੋ ਇਸ ਤੇ ਜੇ ਚਰਚਾ ਕਰਨੀ ਹੋਵੇ ਤੇ ਸਾਡੇ ਨਾਲ ਤਰਲੋਚਨ ਵੀਰ ਜੀ ਬਹੁਤ ਵਧੀਆ ਡਿਸਕਸ ਕਰਨਗੇ ਇਸ ਚੀਜ਼ ਤੇ।
ਹਾਂਜੀ।
ਸੋ ਹੁਣ ਧੰਨਵਾਦ।